ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਦੇ ਵਿੱਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਭਾਜੀ ਉਹਨਾਂ ਨੇ ਛੇ ਪਸ਼ੂ ਸੇਲ ਕਰਨੇ ਆ। ਚਾਰ ਆਪਾਂ ਵੱਡੀਆਂ ਮੱਝਾਂ ਦਿਖਾਵਾਂਗੇ ਬਹੁਤ ਸੋਹਣੀਆਂ ਸੁਨੱਖੀਆਂ, ਤੇ ਦੋ ਵਹਿੜਾਂ ਦਿਖਾਵਾਂਗੇ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਬਸ ਵਧੀਆ ਵੀਰ ਜੀ।
ਠੀਕ ਹੈ ਜੀ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ, ਨਾਮ ਮੇਰਾ ਹੈਪੀ ਜੀ ਤੇ ਡੈਡੀ ਦਾ ਨਾਮ ਹੀਰਾ ਸਿੰਘ, ਪਿੰਡ ਵਰਪਾਲ ਜੀ ਆਪਣਾ, ਜ਼ਿਲ੍ਹਾ ਅੰਮ੍ਰਿਤਸਰ।
ਜੀ। ਠੀਕ ਠੀਕ ਹੈ ਜੀ। ਨਾ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਵੀਰ ਜੀ ਮੇਰਾ ਲਿਖੋ ਤਿਰਾਸੀ ਛੇ ਸੌ ਬਿਆਸੀ ਪੰਜ ਤੇਤੀ ਤੇ ਡੈਡੀ ਦਾ ਜੇ ਚੁਰਾਸੀ ਤਿੰਨ ਛਿਹੱਤਰ ਪੱਚੀ ਛੇ ਸੱਠ।
ਠੀਕ ਹੈ ਜੀ। ਠੀਕ ਹੈ। ਤੇ ਕਿੰਨੇ ਅੱਜ ਪਸ਼ੂ ਸੇਲ ਕਰਨੇ ਜੀ?
ਪਸ਼ੂ ਵੀਰ ਜੀ ਆਪਣੇ ਕੋਲ ਛੇ ਅੱਜ।
ਠੀਕ ਆ। ਤੇ ਚਾਰ ਮੱਝਾਂ?
ਚਾਰ ਮੱਝਾਂ, ਦੋ ਵੈੜਾਂ।
ਠੀਕ ਆ। ਤੇ ਸੂਏ ਕਿੰਨੇ, ਦੋ ਕਿ ਤਿੰਨ?
ਵੈੜਾਂ?
ਹਾਂਜੀ।
ਵੈੜ ਇੱਕ ਦੂਜੇ ਸੂਏ ਜੇ, ਇੱਕ ਪਹਿਲੇ ਸੂਏ, ਦੋ ਦੰਦ ਵੱਛੀ ਜੀ।
ਠੀਕ ਆ। ਤੇ ਮੱਝਾਂ ਦੋ ਸੂਈਆਂ ਵਾ?
ਮੱਝਾਂ ਦੋ ਸੂਈਆਂ, ਦੋ ਗੱਭਣਾਂ ਤਿਆਰ ਨੇ।
ਠੀਕ ਹੈ ਜੀ। ਤੇ ਸ਼ੁਰੂਆਤ ਮੱਝ ਤੋਂ ਹੀ ਕਰੀਏ।
ਸ਼ੁਰੂਆਤ ਮੱਝ ਤੋਂ।
ਆਹ ਵੱਡੀ ਮੱਝ ਤੋਂ ਕਰਦੇ ਆ। ਤੇ ਇਹ ਗੱਭਣ ਆ ਜੀ?
ਹਾਂਜੀ।
ਇਹ ਗੱਭਣ ਮੱਝ, ਠੀਕ ਆ। ਤੇ ਸੂਆ ਇਹਦਾ ਕਿੰਨਵਾਂ ਜੀ?
ਸੂਆ ਵੀਰ ਜੀ ਇਹਦਾ ਚੌਥਾ ਸੂਆ ਜੀ।
ਚੌਥਾ ਸੂਆ, ਠੀਕ ਆ।
ਹਾਂਜੀ, ਪੂਰੀ ਵੱਡੀ, ਪੂਰੀ ਵੱਡੀ।
ਪੂਰੀ ਵੱਡੀ ਆ ਹਨਾ? ਠੀਕ ਆ। ਦਿਨ ਕਿੰਨੇ ਖੜਦੀ ਆ?
ਦਿਨ ਵੀਰ ਜੀ ਤਿਆਰ ਹੈ ਬਿਲਕੁਲ, ਤਿੰਨ ਤੋਂ ਚਾਰ ਦਿਨ ਲੈ ਜੂਗੀ।
ਠੀਕ ਠੀਕ ਆ। ਤੋਰ ਲਓ ਵੀਰ ਜੀ, ਕੱਢ ਲਓ ਬਾਹਰ ਇਹਨੂੰ ਜੀ। ਕਰੋ ਚੈੱਕ ਜੀ, ਪੂਰਾ ਵੱਡਾ ਕੱਦ ਆ, ਸੋਹਣੀ ਸੁਨੱਖੀ ਪੂਰੀ ਆ। ਆਹ ਵੇਖੋ, ਇਹਨੂੰ ਜਾਣ ਦਿਓ ਭਾਜੀ। ਬਾਕੀ ਲੇਵਾ ਚੰਗਾ ਸੋਹਣਾ ਤਿਆਰ ਕਰਨ ਡਈ ਆ। ਥਣ ਬੜੇ ਸੋਹਣੇ ਲੱਗੇ, ਚਾਰੇ ਥਣ ਇੱਕੋ ਜਿਹੇ ਜੀ, ਪੂਰੇ ਵਜਨ ਵਾਲੀ ਆ। ਖਿਲਾਰਿਓ ਭਾਜੀ ਇੱਥੇ, ਇੱਧਰ ਇੱਧਰ ਨੂੰ ਮੂੰਹ ਕਰ ਦੋ।
ਹੈ ਵੀ
ਆਹ ਵੇਖੋ, ਕਰੋ ਚੈੱਕ ਜੀ, ਕੱਦ ਪੂਰਾ ਵੱਡਾ, ਸੋਹਣੀ ਸੁਨੱਖੀ ਪੂਰੀ ਫੱਬਦੀ ਆ ਜੀ। ਜਾਣ ਦੋ। ਆ ਚਿੱਟਾ ਚਿੱਟਾ ਜਿਹਾ ਕੀ ਹੋਇਆ ਭਾਜੀ ਇਹਦੇ?
ਇਹ ਵੀਰ ਜੀ ਰੰਗ ਹੀ ਇਦਾਂ ਦਾ ਹੀ ਹੈ।
ਠੀਕ ਆ। ਬਾਕੀ ਥਣ ਥੁਣ ਚੰਗੇ ਸੋਹਣੇ ਲੱਗੇ ਆ ਜੀ।
ਬਹੁਤ ਸੋਹਣੇ, ਬਹੁਤ ਹੈ ਵੀ ਠੰਡੀ ਧੀਰੀ ਜੀ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਆ।
ਠੀਕ ਆ। ਦਿਨ ਦੋ ਚਾਰ ਲੈ ਜੂ ਜੇ ਹਨਾ।
ਹਾਂਜੀ,
ਤੇ ਦੁੱਧ ਕਿੰਨਾ ਕਰ ਜੂਗੀ ਵੀਰ ਜੀ?
ਦੁੱਧ ਵੀਰ ਜੀ ਇਹਦੀ ਪੰਦਰਾਂ ਸੋਲਾਂ ਕਿਲੋ ਦੁੱਧ ਤੇ ਚਾਹੀਦਾ ਹੈ।
ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀ ਜੀ ਇਹਦਾ ਬਿਲਕੁਲ ਜਾਇਜ਼ ਜਿਹੜਾ ਇੱਕ ਪੱਚੀ ਕਰਦੇ ਆ, ਤੇ ਜਿਹੜੀ ਆਪਾਂ ਬਿਲਕੁਲ ਫੜਾ ਦੇਣੀ ਇੱਕ ਵੀਹ ਦੀ ਫੜਾ ਦੇਣੀ।
ਹਾਂਜੀ ਹਾਂਜੀ, ਇੱਕ ਵੀਹ ਦੀ।
ਹਾਂਜੀ,
ਠੀਕ ਹੈ, ਮੌਕੇ ਤੇ ਮਾਣ ਤਾਣ ਕਰ ਦੋਗੇ ਥੋੜਾ ਬਹੁਤਾ?
ਕਰਦਾਂ ਕਰਦਾਂ ਵੀਰ ਜੀ।
ਬਾਕੀ ਲੇਵਾ ਚੰਗਾ ਸੋਹਣਾ ਤਿਆਰ ਕਰ ਲਿਆ ਵਾ ਤੇ ਬਾਕੀ ਇੱਕ ਦੋ ਦਿਨ ਲੈ ਜੂਗੀ, ਹਨਾ?
ਬਹੁਤ ਸੋਹਣਾ, ਬਹੁਤ ਸੋਹਣਾ। ਹਾਂਜੀ ਹਾਂਜੀ, ਖੜੂਗੀ ਖੜੂਗੀ
ਠੀਕ ਆ, ਤੇ ਚੰਗੀ ਵੱਡੀ ਆ, ਭਾਰੀ ਵਜਨ ਵਾਲੀ ਆ ਜੀ।
ਪੂਰੀ ਪੂਰੀ ਵੀਰ ਜੀ ਪੂਰੀ।
ਜੀ ਤੇ ਦੂਜੇ ਨੰਬਰ ਤੇ ਆ ਜਾਂਦੀ ਜਿਹੜੀ ਜੀ।
ਇਹ ਸੂਈ ਜੇ ਵੀਰ ਜੀ, ਇਹ ਦੂਜਾ ਸੂਆ ਸੂਈ ਜੀ, ਮਗਰ ਕੱਟਾ ਜੀ।
ਅੱਛਾ ਜੀ, ਠੀਕ ਆ। ਕਿੰਨੇ ਕੁ ਦਿਨਾਂ ਦਾ ਸੂਆ ਜੀ ਇਹਦਾ?
ਸੂਆ ਵੀ ਜੀ ਇਹਦਾ ਅੱਜ ਅੱਠ ਦਿਨ ਹੋ ਗਏ ਜੀ ਸੂਈ ਨੂੰ।
ਉਹ ਪਰਲਾ ਬੈਠਾ ਜਿਹੜਾ ਕੱਟਾ ਆ, ਕੱਟਾ ਜੀ ਇਹਦਾ।
ਉਹ ਪਰਲਾ ਬੈਠਾ ਜੀ।
ਠੀਕ ਹੈ। ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਵੀ ਜੀ ਇਹਦੇ ਥੱਲੇ ਬਿਲਕੁਲ ਜਿਹੜਾ ਤਿਆਰ ਹੈ ਬਾਰਾਂ ਕਿਲੋ ਆ, ਪਰ ਆਪਾਂ ਗਿਆਰਾਂ ਕਿਲੋ ਬਣਾ ਕੇ ਦੇਵਾਂਗੇ।
ਠੀਕ ਹੈ, ਬਾਰਾਂ ਕਿਲੋ ਦੁੱਧ ਹੁਣ ਜਿਹੜਾ ਹਾਜ਼ਰ ਆ।
ਹਾਂਜੀ ਬਿਲਕੁਲ।
ਠੀਕ ਆ, ਤੋਰ ਦਿਓ ਵੀਰ ਜੀ ਇਹਨੂੰ ਵੀ, ਖੋਲ ਲਓ। ਆਹ ਵੇਖੋ ਕੱਦ ਕਾਠ ਵੇਖੋ ਕਿੱਡਾ ਝੋਟੀ ਦਾ। ਸੂਆ ਦੂਜਾ ਭਾਜੀ ਇਹਦਾ?
ਦੂਜਾ ਦੂਜਾ ਸੂਆ ਵੀਰ ਜੀ, ਦੂਜਾ।
ਦੂਜਾ ਸੂਆ ਸੂਈ ਆ, ਬਾਰਾਂ ਕਿਲੋ ਹੁਣ ਇਹਦੇ ਕੋਲ ਹਾਜ਼ਰ ਦੁੱਧ ਆ।
ਹਾਂਜੀ
ਬਾਕੀ ਚੰਗੀ ਟੌਪ ਦੀ ਕੁਆਲਿਟੀ ਵਾਲੀ ਝੋਟੀ ਆ, ਸੋਹਣੀ ਸੁਨੱਖੀ ਪੂਰੀ ਆ ਜੀ। ਆਹ ਵੇਖੋ ਥਣ ਵੀ ਬੜੇ ਸੋਹਣੇ ਲੱਗੇ ਆ, ਫੇਸ ਕੁਆਲਿਟੀ ਵੀ ਚੰਗੀ ਆ। ਆਹ ਕਰੋ ਚੈੱਕ, ਦਰਸ਼ਨ ਕਰ ਲਓ ਝੋਟੀ ਦੇ, ਸੋਹਣੀ ਪੂਰੀ ਆ ਜੀ। ਜਾਣ ਦੋ ਵੀਰ ਜੀ। ਬਾਕੀ ਥਣ ਥੁਣ ਚੰਗੇ ਲੱਗੇ ਆ। ਆਹ ਵੇਖੋ ਸੂਈ ਤਾਜੀ ਆ ਜੀ ਬਿਲਕੁਲ। ਵਾਜੂ ਦੁੱਧੋਂ ਭਾਈ ਥੋੜਾ ਬਹੁਤਾ।
ਹਾਂਜੀ ਹਾਂਜੀ ਵਧੂਗੀ ਵੀਰ ਜੀ, ਇਹ ਮੈਲਾ ਮਾਰਨਾ ਜੀ।
ਠੀਕ ਆ, ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਇਹਦਾ ਵੀ ਇੱਕ ਪੱਚੀ ਕਰਦੇ ਆ ਤੇ ਇੱਕ ਵੀਹ ਦੀ ਹਾਂ ਕਰਾਂਗੇ।
ਹਾਂਜੀ ਠੀਕ ਹੈ, ਛੋੜ ਹੋ ਜੂ ਇੱਕ ਵੀਹ ਚੋਂ।
ਛੋਟ ਕਰ ਦਾਂਗੇ, ਹਜ਼ਾਰ ਰੁਪਏ ਛੋਟ ਕਰ ਦਾਂਗੇ।
ਠੀਕ, ਥਣਾ ਥੁਣਾ ਦੀ ਕੋਈ ਬਾਤ ਘੱਟ ਨਹੀਂ ਹੈਗੀ?
ਨਾ ਇਹ ਓਕੇ ਬਿਲਕੁਲ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਅਗਲੀ ਜਿਹੜੀ?
ਅਗਲੀ ਵੀਰ ਜੀ ਪਹਿਲਾਂ ਹੀ ਝੋਟੀ ਜੇ।
ਅੱਛਾ, ਪਹਿਲਾ ਸੂਆ।
ਹਾਂਜੀ।
ਠੀਕ ਆ, ਤੇ ਕਿੰਨੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਦਸ ਦਿਨ ਹੋ ਗਏ ਜੀ।
ਅੱਛਾ, ਦਸ ਦਿਨ ਹੋ ਗਏ ਆ।
ਹਾਂਜੀ ਬਿਲਕੁਲ ਵਧੀਆ ਜੀ ਵਧੀਆ।
ਝੋਟੀ ਚੰਗੀ ਆ, ਵੱਡੀ ਆ, ਹਨਾ? ਇਹ ਵੀ ਬੱਚਾ ਇਹਦੇ ਮਗਰ ਕੀ ਹੈ ਜੀ?
ਇਹਦੇ ਮਗਰ ਵੀ ਕੱਟਾ ਜੀ।
ਆਹ ਕੱਟਾ ਇਹਦਾ ਜੀ।
ਹਾਂਜੀ ਆਹ ਕੱਟਾ ਜੀ।
ਠੀਕ ਹੈ ਜੀ, ਸਹੀ ਆ। ਤੇ ਦੁੱਧ ਕਿੰਨਾ ਹੋਣਾ?
ਦੁੱਧ ਵੀਰ ਜੀ ਇਹਦੇ ਥੱਲੇ ਜਿਹੜਾ ਬਿਲਕੁਲ ਤਿਆਰ ਆ ਉਹ ਦਸ ਕਿਲੋ ਆ, ਆਪਾਂ ਨੌ ਕਰਕੇ ਦੇਵਾਂਗੇ।
ਦਸ ਕਿਲੋ ਦੁੱਧ। ਠੀਕ ਆ, ਤੋਰ ਲਓ ਭਾਜੀ ਇਹਨੂੰ ਵੀ। ਆਹ ਵੇਖੋ ਜੀ, ਸੋਹਣੀ ਆ, ਸਿੰਗ ਬੜਾ ਸਪੈਸ਼ਲ ਲੱਗਾ, ਨਿੱਕਾ ਸਿੰਗ ਆ, ਕੱਦ ਕਾਠ ਚੰਗਾ ਸੋਹਣਾ ਝੋਟੀ ਦਾ। ਆਹ ਵੇਖੋ ਜੀ, ਰੰਗ ਸਾਰਾ ਕਾਲਾ ਹੀ ਲੱਗਦਾ ਵੇਖਣ ਨੂੰ।
ਸਾਰੀ ਕਾਲੀ ਵੀਰ ਜੀ ਇੱਕ ਰੰਗ।
ਹਾਂਜੀ, ਬਾਕੀ ਥਣਾਂ ਦਾ ਗੈਪ ਵੀ ਚੰਗਾ ਜੀ।
ਹਾਂਜੀ।
ਕਰੋ ਚੈੱਕ ਜੀ। ਥਣ ਵੀਰ ਜੀ ਕੋਈ ਬਾਤ ਕੱਢ ਨਹੀਂ ਹੈਗੀ?
ਨਾ ਜੀ ਨਾ, ਬਿਲ ਹਾਂਜੀ ਹਾਂਜੀ
ਪਿਛਲਾ ਥੋੜਾ ਥਣ ਅੱਗੇ ਨੂੰ ਰੱਖਦੀ ਹਨਾ, ਪਿੱਛੋਂ ਐਂ ਲੱਗਦਾ ਜਿੱਦਾਂ ਉੱਚਾ ਹੁੰਦਾ।
ਹਾਂਜੀ ਐ ਬਿਲਕੁਲ ਓਕੇ ਵੀਰ ਜੀ।
ਠੀਕ ਆ, ਆਹ ਵੇਖੋ।
ਹੈ ਵੀ ਤੋਹਫਾ ਵੀ ਜੀ।
ਹਾਂਜੀ ਹਾਂਜੀ ਹਾਂਜੀ, ਸੋਹਣੀ ਪੂਰੀ ਹੈ ਜੀ।
ਐਨੂੰ ਘੁਮਾਇਓ ਫੇਸ ਮਾੜਾ ਜਿਹਾ, ਇੱਥੇ ਖਿਲਾਰ ਲਓ। ਆਹ ਵੇਖ, ਥੋੜੀ ਡਰਦੀ ਆ ਮੋਟਰਸਾਈਕਲ ਦਾ ਕਰਕੇ ਡਰ ਗਈ ਸੀ। ਲੈ ਜਾਓ ਭਾਜੀ, ਲੈ ਜਾਓ। ਬਾਕੀ ਥਣ ਬੜੇ ਸੋਹਣੇ ਲੱਗੇ ਆ, ਚਾਰੇ ਥਣ ਇੱਕੋ ਜਿਹੇ ਆ। ਇਹਦਾ ਭਾਜੀ ਕਿੰਨਾ ਕਰਨਾ ਜੀ ਮੁੱਲ?
ਇਹਦਾ ਮੁੱਲ ਵੀ ਜੀ ਇੱਕ ਤੀਹ ਕਰਦੇ ਜੀ, ਤੇ ਜਿਹੜੀ ਬਿਲਕੁਲ ਹਾਂ ਨਾ ਕਰਾਂਗੇ ਇਹ ਇੱਕ ਪੰਦਰਾਂ ਦੀ ਕਰਾਂਗੇ।
ਹਾਂਜੀ, ਇੱਕ ਪੰਦਰਾਂ ਦੇ ਦੇਣੀ ਜੀ।
ਹਾਂਜੀ
ਠੀਕ ਹੈ, ਮੁੱਲ ਇੱਕ ਤੀਹ ਆ।
ਹਾਂਜੀ, ਮੁੱਲ ਇੱਕ ਤੀਹ ਕਰ ਦਾਂਗੇ ਥੋੜਾ ਬਹੁਤਾ।
ਠੀਕ, ਮੌਕੇ ਤੇ ਮਾਨਤਾਨ ਕਰ ਦੋਗੇ? ਠੀਕ ਹੈ ਜੀ, ਸਹੀ ਹੈ। ਤੇ ਅੱਗੇ ਕਿਹੜੀ ਹੈ ਜੀ, ਗੱਭਣ ਕਿ ਸੂਈ ਹੈ ਜੀ?
ਅੱਗੇ ਵੀ ਜੀ ਗੱਭਣ ਜੀ।
ਠੀਕ ਆ, ਉਹਨੂੰ ਲੈ ਆਓ ਬਾਹਰ, ਆ ਜਾਓ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ, ਜਾਣ ਦਿਓ। ਇਹ ਗੱਭਣ ਆ ਭਾਜੀ?
ਹਾਂਜੀ ਹਾਂਜੀ, ਗੱਭਣ ਜੀ।
ਇਹ ਗੱਭਣ ਆ ਗਈ ਜੀ। ਬਾਕੀ ਦਸ ਕੁ ਦਿਨ ਭਾਜੀ ਕਹਿੰਦੇ ਕਿ ਖੜਦੀ ਆ, ਥਣ ਇਹਦੇ ਵੀ ਸੋਹਣੇ ਲੱਗੇ ਆ। ਆਹ ਵੇਖ, ਕਰੋ ਚੈੱਕ। ਸੂਆ ਭਾਜੀ ਇਹਦਾ ਕਿੰਨਵਾਂ ਹੋਊ?
ਸੂਆ ਵੀ ਜੀ ਇਹਦਾ ਤੀਜਾ ਸੂਆ ਜੀ।
ਅੱਛਾ, ਤੀਜਾ ਸੂਆ, ਠੀਕ ਆ, ਜਾਣ ਦੋ।
ਹਾਂਜੀ।
ਬਾਕੀ ਕਾਇਮ ਹੈ, ਕਿਸੇ ਬੰਨੋਂ ਲਿੱਸੀ ਨੀ ਗੀ, ਸੋਹਣਾ ਥਣ ਥੁਣ ਲੱਗਾ ਵਾ। ਬਾਕੀ ਜਾਮਣ ਵਰਗੀ ਆ ਜੀ ਇਹ। ਇਹ ਦੁੱਧ ਭਾਜੀ ਕਿੰਨਾ ਕੁ ਚਵਾਜੂ?
ਦੁੱਧ ਵੀ ਜੀ ਬਾਰਾਂ ਤੇਰਾਂ ਕਿਲੋ ਚੋ ਜੀ।
ਠੀਕ ਆ, ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਵੀ ਜੀ ਇੱਕ ਵੀਹ ਕਰਦੇ, ਇੱਕ ਦਸ ਦੀ ਦੇ ਦੇ
ਹਾਂਜੀ, ਇੱਕ ਦਸ ਦੀ ਦੇ ਦੋਗੇ, ਮੌਕੇ ਤੇ ਛੂਟ ਕਰ ਦਿਓ ਹਨਾ।
ਕਰ ਦਾਂਗੇ, ਦੋ ਹਜ਼ਾਰ ਰੁਪਇਆ ਛੋਟ ਕਰਾਂਗੇ।
ਠੀਕ ਹੈ, ਕਈ ਵਾਰ ਜੋੜੇ ਵਾਲਾ ਆ ਜਾਂਦਾ, ਉਹ ਉਸ ਹਿਸਾਬ ਨਾਲ ਆਪਣੇ ਸਮਝਣਾ ਕਰ ਦਿਓ।
ਹਾਂਜੀ ਹਾਂਜੀ ਹਾਂਜੀ
ਤੇ ਵਹਿੜਾਂ ਦਿਖਾ ਦਈਏ ਜੀ ਹੁਣ
ਹਾਂਜੀ।
ਆਪਾਂ। ਆਹ ਜਿਹੜੀ ਵਹਿੜ ਕੋਲ ਭਾਜੀ, ਪਹਿਲਾ ਸੂਆ ਕਿ ਦੂਜਾ?
ਇਹ ਦੂਜਾ ਸੂਆ ਵੀਰ ਜੀ ਸੂਣਾ ਜੀ ਇਹਨੇ।
ਦੂਜਾ ਸੂਆ ਸੂਣਾ, ਸਾਹੀਵਾਲ ਚ ਹੀ ਆ ਜਾਂਦੀ ਹੈ।
ਹਾਂਜੀ, ਸ਼ਾਹੀ ਆ ਜੀ।
ਠੀਕ ਹੈ ਜੀ, ਦਿਨ ਕਿੰਨੇ ਖੜਦੀ ਹੈ ਜੀ?
ਦਿਨ ਵੀ ਜੀ ਤਿਆਰ ਹੈ ਬਿਲਕੁਲ, ਦਿਨ ਲੈ ਜੂਗੀ, ਚਾਰ ਪੰਜ ਦਿਨ ਲੈ ਜੂਗੀ।
ਠੀਕ ਹੈ, ਠੰਡੀ ਧੀਰੀ ਹੈ।
ਹਾਂਜੀ ਹਾਂਜੀ
ਠੀਕ ਹੈ, ਤੋਰ ਲਓ ਜੀ ਇਹਨੂੰ ਵੀ। ਆ ਲਓ, ਸਾਹੀਵਾਲ ਵਹਿੜ ਆ, ਬਾਕੀ ਸੋਹਣੀ ਸੁਨੱਖੀ ਆ, ਕੈਮ ਪੂਰੀ ਆ, ਥਣ ਵੀ ਸੋਹਣੇ ਲੱਗੇ, ਗੈਪ ਥਣਾਂ ਦਾ ਚੰਗਾ।
ਹਾਂਜੀ। ਆ ਜਾਓ।
ਲਓ ਜੀ, ਬਾਕੀ ਥਣ ਵੀ ਚੰਗਾ, ਕੈਮ ਆ, ਚਾਲ ਭਲਵਾਨਾਂ ਵਾਲੀ ਆ ਇਹਦੀ, ਵੇਖੋ ਕਰਮਾਂ ਜੀ। ਬਾਕੀ ਲੇਵਾ ਫਿਕਸ ਬਜਾ ਤਿਆਰ ਕਰਨਾ ਇਹਨੇ, ਜਦੋਂ ਤਿਆਰ ਹੋਈ ਫਿਕਸ ਆਰਡਰ ਤਿਆਰ ਕਰੂਗੀ।
ਹਾਂਜੀ, ਨਿੱਗਰ ਲੇਵੇ ਦੀ ਹੋਊਗੀ।
ਸੋਹਣੀ ਆ, ਖਿਲਾਰ ਇੱਥੇ ਮੜੀ ਪੰਜਾ ਪੁੱਤ। ਆ ਵੇਖ, ਲੇਵਾ ਲੂਆ ਚੰਗਾ। ਆ ਜਾਓ ਭਾਜੀ, ਮੋੜ ਦੋ, ਕੋਈ ਨਹੀਂ।
ਡਰਦੀ ਹੈ।
ਚੰਗਾ ਲੇਵਾ ਲੂਵਾ ਖੁੱਲ ਜੂਗਾ ਇਹਦਾ ਹੈ।
ਹਾਂਜੀ।
ਠੀਕ ਹੈ। ਤੇ ਦੁੱਧ ਭਾਜੀ ਕਿੰਨਾ ਕੁ ਕਰ ਜੂਗੀ ਇਹ?
ਦੁੱਧ ਵੀਰ ਜੀ ਪਹਿਲੇ ਸੂਏ ਨੇ ਤੇਰਾਂ ਚੌਦਾਂ ਕਿਲੋ ਦੁੱਧ ਕੱਢਿਆ ਜੀ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ?
ਮੁੱਲ ਵੀਰ ਜੀ ਇਹਦਾ ਕਰਦੇ ਸੱਠ ਹਜ਼ਾਰ ਜੀ।
ਸੱਠ ਹਜ਼ਾਰ। ਮਾਣ ਹੋ ਜੂਗਾ?
ਬਿਲਕੁਲ, ਜਿਹੜੀ ਆਪਾਂ ਫੜਾ ਦੇਣੀ ਪਚਵੰਜਾ ਹਜ਼ਾਰ ਦੀ ਫੜਾ ਹੀ ਦੇਣੀ।
ਠੀਕ ਆ, ਸਹੀ ਆ। ਤੇ ਦੂਜੇ ਨੰਬਰ ਵਾਲੀ ਜਿਹੜੀ?
ਦੂਜੇ ਨੰਬਰ ਤੇ ਪਹਿਲਣ ਵੈੜ ਜੀ।
ਅੱਛਾ, ਪਹਿਲਾ ਸੂਆ।
ਹਾਂਜੀ।
ਠੀਕ ਆ। ਦਿਨ ਕਿੰਨੇ ਖੜਦੀ ਐ?
ਦਿਨ ਵੀਰ ਜੀ ਇਹਦੇ ਵੀਹ ਲੈ ਜੂਗੀ ਜੀ।
ਵੀਹ ਲੈ ਜੂ। ਇਹਨੂੰ ਤੋਰ ਲਓ ਵੀਰ ਜੀ। ਆ ਵੇਖੋ, ਕਰੋ ਚੈੱਕ ਜੀ। ਇਹ ਜਰਸੀ ਦੇ ਵਿੱਚ ਪੱਖ ਰੱਖਦੀ ਆ, ਸੋਹਣੀ ਆ, ਕੱਦ ਕਾਠ ਵੀ ਚੰਗਾ ਦਾ, ਵੱਡੀ ਆ ਜੀ। ਬਾਕੀ ਥਣ ਇਹਦੇ ਵੀ ਸੋਹਣੇ ਲੱਗੇ ਆ। ਚੰਗਾ ਗੈਪ ਤਿਆਰ ਕਰ ਜੂਗੀ ਜਦੋਂ ਤਿਆਰ ਹੋਈ।
ਹੈ ਵੀ ਠੰਡੀ ਧੀਰੀ ਬਿਲਕੁਲ।
ਟਾਈਮ ਕਿੰਨਾ ਕੁ ਰਹਿੰਦਾ ਵੀਰ ਜੀ ਇਹਦਾ?
ਟਾਈਮ ਵੀਰ ਜੀ ਵੀਹ ਦਿਨ ਲੈਂਦੀ ਜੀ।
ਅੱਛਾ, ਵੀਹ ਦਿਨ।
ਹਾਂਜੀ।
ਠੀਕ ਹੈ, ਸੋਹਣੀ।
ਹਾਂਜੀ, ਉਹ ਵੇਖੋ ਜੀ।
ਆਹ ਵੇਖੋ, ਠੰਡੀ ਧੀਰੀ ਆ ਬਾਕੀ।
ਬਿਲਕੁਲ।
ਐ ਨੂੰ ਘੁਮਾਇਓ ਫੇਸ ਭਾਜੀ ਇਹਦਾ। ਕਰੋ ਚੈੱਕ ਜੀ, ਫੇਸ ਸਿੱਧਾ ਕਰੋ ਮਾੜਾ ਜਿਹਾ ਇਹਦਾ, ਫੇਸ ਵੇਖੋ ਕਿੱਡਾ ਸੋਹਣਾ ਲੱਗਦਾ। ਬਾਕੀ ਥਣ ਵੀ ਚੰਗੇ ਆ। ਦਿਨ ਕਿੰਨੇ ਖੜਦੀ ਦੱਸਿਆ?
ਦਿਨ ਵੀਰ ਜੀ ਵੀਹ ਦਿਨ ਲੈ ਜੂਗੀ।
ਵੀਹ ਦਿਨ। ਠੀਕ ਹੈ ਜੀ, ਜਾਣ ਦਿਓ ਵੀਰ ਜੀ, ਤੋਰ ਦਿਓ।
ਆ ਜਾ।
ਚੱਲ, ਬਾਕੀ ਥਣ ਵੀ ਸੋਹਣੇ ਲੱਗੇ ਆ। ਦੁੱਧ ਕਿੰਨਾ ਕੁ ਚਵਾ ਜੂ ਵੀਰ ਜੀ ਇਹ?
ਦੁੱਧ ਵੀਰ ਜੀ ਇਹ ਪਹਿਲਣ ਵੀ ਸੋਲਾਂ ਸਤਾਰਾਂ ਕਿਲੋ ਨੂੰ ਹੱਥ ਫੇਰੂਗੀ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਇਹਦਾ ਜਿਹੜਾ ਬਿਲਕੁਲ ਲੈਣ ਦੇਣ ਵਾਲਾ ਮੁੱਲ ਕਰਦੇ ਅੱਸੀ ਹਜ਼ਾਰ ਰੁਪਏ।
ਠੀਕ ਹੈ ਜੀ।
ਹਾਂਜੀ।
ਕਿੰਨੀ ਕੁ ਛੋਟ ਕਰ ਦੋਗੇ?
ਛੋਟ ਵੀਰ ਜੀ ਜਿਹੜੀ ਬਿਲਕੁਲ ਫੜਾ ਹੀ ਦੇਵਾਂਗੇ, ਪਝੱਤਰ ਹਜ਼ਾਰ ਦੀ ਫੜਾ ਦਾਂਗੇ।
ਠੀਕ ਹੈ ਜੀ, ਮੌਕੇ ਤੇ ਮਾਣ ਤਾਣ ਕਰ ਦਿਓ।
ਕਰ ਦਾਂਗੇ, ਕਰ ਦਾਂਗੇ।
ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਵੀਰ ਜੀ।
ਠੀਕ ਹੈ ਜੀ, ਲਾ ਲਿਓ ਵੀਰ ਨੂੰ ਫੋਨ। ਆਹੀ ਦੋ ਵੈੜਾਂ ਤੇ ਬਾਕੀ ਚਾਰ ਮੱਝਾਂ, ਛੇ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਦੋ ਸੂਏ ਸਵਾਏ ਆ, ਤਿੰਨ ਗੱਬਣਾ ਜੀ। ਬਾਕੀ ਸੂਇਆਂ ਸਵਾਇਆਂ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ, ਗੱਬਣਾ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।